ਐਗਜ਼ਾਮਸ ਦੀ ਤਿਆਰੀ ਤਾਂ ਸਾਰੇ ਕਰਦੇ ਨੇ, ਬਟ ਸਟੂਡੈਂਟ ਦੇ ਦਿਮਾਗ ਵਿੱਚ ਇੱਕ ਕਨਫਿਊਜ਼ਨ ਬਣੀ ਰਹਿੰਦੀ ਹੈ ਕਿ ਉਹਨਾਂ ਨੂੰ ਨੋਟਸ ਬਣਾਉਣੇ ਚਾਹੀਦੇ ਨੇ ਜਾਂ ਫਿਰ ਸਿਰਫ ਰੀਡਿੰਗ ਨਾਲ ਹੀ ਕੰਮ ਚੱਲ ਜਾਣਾ ਆ। ਨੋਟਸ ਬਣਾਉਣ ਦੇ ਨਾਲ ਤੁਹਾਡੀ ਜਿਹੜੀ ਰਿਟੈਂਸ਼ਨ ਪਾਵਰ ਹੈਗੀ ਆ, ਉਹ ਵੱਧਦੀ ਹੈ। ਜਿਵੇਂ ਮੰਨ ਲਓ ਤੁਸੀਂ ਕੁਝ ਲਿਖ ਰਹੇ ਹੋ, ਨੋਟਸ ਬਣਾ ਰਹੇ ਹੋ, ਤਾਂ ਜਿਹੜੀ ਚੀਜ਼ ਤੁਹਾਡੇ ਦੁਆਰਾ ਲਿਖੀ ਗਈ ਹੈ, ਉਹ ਲੰਮੇ ਟਾਈਮ ਤੱਕ ਤੁਹਾਨੂੰ ਯਾਦ ਰਹਿਣੀ ਆ। ਸੋ ਕਿਤੇ ਨਾ ਕਿਤੇ ਇਹ ਚੀਜ਼ ਤੁਹਾਨੂੰ ਬੈਨੀਫਿਟ ਵੀ ਦਊਗੀ। ਨੋਟਸ ਬਣਾਉਂਦੇ ਟਾਈਮ ਕੋਈ ਜ਼ਰੂਰੀ ਨਹੀਂ ਹੁੰਦਾ ਜਿੰਨੀਆਂ ਚੀਜ਼ਾਂ ਤੁਸੀਂ ਪੜ੍ਹੀਆਂ ਸਾਰੀਆਂ ਹੀ ਲਿਖ ਦੇਣੀਆਂ। ਉਹਦੇ ਵਿੱਚੋਂ ਆਪਾਂ ਕੋਈ ਇੰਪੋਰਟੈਂਟ ਪੁਆਇੰਟਸ ਲਿਖਣੇ ਹੁੰਦੇ ਆ, ਕੀਵਰਡਸ ਲਿਖਣੇ ਹੁੰਦੇ ਆ, ਫਲੋ ਚਾਰਟ ਵੀ ਬਣਾ ਸਕਦੇ ਆ ਜਾਂ ਫਿਰ ਤੁਸੀਂ ਵਨ ਲੀਨੀਅਰ ਨੋਟਸ ਵੀ ਬਣਾ ਸਕਦੇ ਹੋ। ਪਰ ਕੁਝ ਸਾਥੀ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਕੋਲ ਟਾਈਮ ਦੀ ਸ਼ਾਰਟੇਜ ਹੁੰਦੀ ਹੈ, ਕਿਉਂਕਿ ਉਹਨਾਂ ਨੇ ਆਪਦਾ ਸਕੂਲ ਦਾ ਕੰਮ ਕਰਨਾ ਹੁੰਦਾ ਆ, ਘਰ ਦੇ ਕੰਮ ਕਰਨੇ ਹੁੰਦੇ ਨੇ ਐਂਡ ਨੋਟਸ ਬਣਾਉਣ ਦੇ ਵਿੱਚ ਟਾਈਮ ਵੀ ਕਾਫੀ ਲੱਗ ਜਾਂਦਾ ਆ। ਇਸ ਕਰਕੇ ਜੇਕਰ ਉਹ ਸਾਥੀ ਤਿਆਰੀ ਕਰ ਰਹੇ ਨੇ ਐਂਡ ਤੁਸੀਂ ਕੋਈ ਬੁੱਕ ਯੂਜ਼ ਕਰ ਰਹੇ ਹੋ, ਤਾਂ ਉਸ ਬੁੱਕਸ ਦੇ ਵਿੱਚ ਤੁਸੀਂ ਅੰਡਰਲਾਈਨ ਕਰ ਸਕਦੇ ਹੋ, ਹਾਈਲਾਈਟ ਕਰ ਸਕਦੇ ਹੋ ਉਹਨਾਂ ਪੁਆਇੰਟਸ ਨੂੰ, ਜੋ ਚੀਜ਼ਾਂ ਐਗਜ਼ਾਮ ਪੁਆਇੰਟ ਆਫ View ਤੋਂ ਰੈਲੇਵੈਂਟ ਹੈਗੀਆਂ ਨੇ। ਐਂਡ ਇੱਕ ਹੋਰ ਜ਼ਰੂਰੀ ਗੱਲ, ਆਪਾਂ ਨੂੰ ਟਾਈਮਿੰਗ ਵੀ ਦੇਖਣੀ ਪੈਂਦੀ ਹੈ। ਮੰਨ ਲਓ ਤੁਹਾਡੀ ਕਿਸੇ ਪ੍ਰੀਖਿਆ ਦੇ ਵਿੱਚ ਇੱਕ ਮਹੀਨਾ ਪਿਆ, ਇੱਕ ਮਹੀਨੇ ਦੇ ਵਿੱਚ ਤੁਸੀਂ ਪ੍ਰੋਪਰ ਨੋਟਸ ਨਹੀਂ ਬਣਾ ਸਕਦੇ। ਉਸ ਕੰਡੀਸ਼ਨ ਦੇ ਵਿੱਚ ਤੁਹਾਨੂੰ ਰੀਡਿੰਗ ਹੀ ਕਰਨੀ ਪੈਣੀ ਆ। ਬਟ ਜੇਕਰ ਤੁਹਾਨੂੰ ਪਤਾ ਆ ਕਿ ਮੇਰਾ ਜਿਹੜਾ ਐਗਜ਼ਾਮ ਹੈਗਾ ਆ, ਸਾਲ ਬਾਅਦ ਹੋਣਾ ਆ, ਛੇ ਮਹੀਨੇ ਬਾਅਦ ਹੋਣਾ ਆ, ਉਸ ਕੰਡੀਸ਼ਨ ਦੇ ਵਿੱਚ ਤੁਸੀਂ ਸ਼ਾਰਟ ਨੋਟਸ ਬਣਾ ਸਕਦੇ ਹੋ ਐਂਡ ਐਗਜ਼ਾਮ ਤੋਂ ਪਹਿਲਾਂ ਰਿਵੀਜ਼ਨ ਕਰਨ ਦੇ ਵਿੱਚ ਵੀ ਕੋਈ ਜ਼ਿਆਦਾ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਐਟ ਲਾਸਟ, ਸਟੱਡੀ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਸਿਰਫ ਰੀਡ ਕਰ ਲਿਆ। ਸਟੱਡੀ ਕਰਨ ਦਾ ਮਤਲਬ ਹੈਗਾ ਆ ਕਿ ਤੁਸੀਂ ਜੋ ਕੁਝ ਰੀਡ ਕੀਤਾ, ਉਹ ਤੁਹਾਨੂੰ ਯਾਦ ਰਵੇ ਤੇ ਤੁਸੀਂ ਪ੍ਰੀਖਿਆਵਾਂ ਦੇ ਵਿੱਚ ਉਹਨਾਂ ਸਾਰੀਆਂ ਚੀਜ਼ਾਂ ਨੂੰ ਇੰਪਲੀਮੈਂਟ ਕਰ ਸਕੋ। ਐਂਡ ਇਹ ਚੀਜ਼ਾਂ ਫੇਰ ਹੀ ਪੋਸੀਬਲ ਨੇ ਜੇਕਰ ਤੁਸੀਂ ਪ੍ਰੋਪਰ ਨੋਟਸ ਬਣਾਏ ਹੋਣਗੇ, ਪ੍ਰੋਪਰ ਰਿਵੀਜ਼ਨ ਕੀਤੀ ਹੋਊਗੀ। ਬਟ ਜੇਕਰ ਟਾਈਮ ਦੀ ਸ਼ਾਰਟੇਜ ਹੈ ਤਾਂ ਤੁਸੀਂ ਸਿਰਫ ਰੀਡਿੰਗ ਨਾਲ ਵੀ ਕੰਮ ਚਲਾ ਸਕਦੇ ਹੋ। Thank you so much for watching. God bless you all.